ਮਿੱਤਰੋ, ਅੱਜ Tractor ਅਸੈਂਬਲ ਕਰਕੇ ਦਿਖਾਉਣਾ, ਜਮਾਂ ਹੀ ਨੇੜੇ ਰੱਖ ਕੇ, ਵੀ ਤੁਹਾਨੂੰ ਕੱਲੇ ਕੱਲੇ ਨਟ ਦਾ ਪਤਾ ਲੱਗੇ। ਪਹਿਲਾਂ ਜਿਵੇਂ ਆਪਾਂ ਤੇਜ਼ ਵੀਡੀਓ ਲਾ ਦਿੰਦੇ ਆ, ਜਿਵੇਂ ਹੁਣ ਗੱਡੀ ਦੀ ਪਾ ਕੇ ਹਟੇ ਆ ਨਾ, ਐਵੇਂ ਹੁਣ ਕੱਲੇ ਕੱਲੇ ਪਾਰਟ ਦੀ Tractor ਦੀ ਪਾਵਾਂਗੇ। ਪਹਿਲਾਂ ਗੱਲ ਕਰਾਂਗੇ ਫਰੰਟ ਟਾਇਰ ਦੀ, ਜਿੱਥੇ ਆ ਪਿਆ ਆਪਣੇ ਕੋਲ ਫਰੰਟ ਟਾਇਰ, ਠੀਕ ਆ ਮਿੱਤਰੋ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਪਹਿਲਾਂ ਆਹ ਟਾਇਰ, ਜਿਹੜਾ ਸਿੱਧਾ ਹੀ ਪੈਣਾ। ਮੂਹਰੇ ਬਾਸ਼ਲ ਤਾਂ ਨਹੀਂ ਪੈਂਦੀ ਮੰਨ ਇਹ ਮੂਹਰਲੇ ਟਾਇਰ ਤੇ?
ਕਿਹਦੇ? ਨਹੀਂ ਨਹੀਂ, ਬਾਸ਼ਲ ਇੱਧਰਲੀ ਸਾਈਡ ਤੋਂ ਇੱਥੇ। ਇਹ ਥੋੜਾ ਜਿਹਾ ਨਾ ਉਹ ਜਾਮ ਹੁੰਦੇ ਮਾੜਾ ਜਿਹਾ, ਇੱਕ ਵਾਰ ਨਾ ਇਹ 'ਚ ਉਹ ਪੇਚਕਸ ਫੇਰ ਦੇ।
ਡਨ।
ਹੂੰ ਹੂੰ ਡਨ।
ਮੈਂ ਕਹਿੰਦਾ ਮੂਹਰੇ ਬਾਸ਼ਲ ਪਊ ਰਣਜੀਤ ਇੱਕ
ਨਹੀਂ ਨਹੀਂ, ਬਾਸ਼ਲ ਨਹੀਂ ਪੈਂਦੀ ਇਹਦੇ 'ਚ, ਉਹ ਲੱਗੂਆ ਜਿਹੜੇ ਪੀਲੇ ਜਿਹੇ ਨਹੀਂ ਪਏ, ਉਹਦੇ ਨਾਲ ਕਸ ਬਣ ਜਾਣੀ ਆ।
ਇਹਦਾ ਸਮਾਨ ਆ ਜੀ ਸਾਰਾ।
ਆਹ ਦੇਖ ਕੇ ਨਾ, ਜਿਹੜਾ ਆਪਣਾ ਆਹ ਕਿੱਲ ਜਿਹਾ ਜਿਆਦਾ ਵੱਧ ਗਿਆ, ਇਹਨੂੰ ਦੇਖ ਕੇ ਡਰਨਾ ਨਹੀਂ। ਇਹਦੇ ਵਿੱਚ ਨਾ ਇੱਕ ਆਹ ਪਾਰਟ ਲੱਗਦਾ ਹੁੰਦਾ, ਉਹ ਕਿੱਧਰ ਗਿਆ ਪੀਲੇ ਜੇ? ਉਹ ਚੱਕਿਆ ਸਮਾਨ ਜਿਹਾ ਬਈ।
ਮੈਂ ਦੱਸਦਾ ਤੈਨੂੰ, ਸਾਰੇ ਹੀ ਆਉਣੇ ਸੀ।
ਨਹੀਂ, ਜਿਹਦਾ ਸਟੀਅਰਿੰਗ ਆ।
ਮੈਨੂੰ ਇੱਕ ਐਂ ਲੱਗਦਾ ਮਾਨਾ ਦੇ ਕਹਿੰਦੇ ਤੇ ਆ ਗਈਆਂ ਬਾਸ਼ਲਾਂ ਇਹਦੀਆਂ ਸਾਰੀਆਂ।
ਚਾਰ ਵੱਡੀ, ਦੋ ਵੱਡੀਆਂ ਕਿ ਚਾਰ ਵੱਡੀਆਂ?
ਚਾਰ ਵੱਡੀਆਂ ਨੇ।
ਬਸ ਛੋਟੇ ਵਾਲੀਆਂ ਟਰਾਲੀ ਦੀਆਂ।
ਮੈਂ ਦੱਸਦਾ ਤੈਨੂੰ, ਜਿਹੜੀਆਂ ਜਿਵੇਂ ਹੁਣ ਆਹ ਬਾਸ਼ਲ ਆ ਨਾ, ਇੱਕ ਬਾਸ਼ਲ ਇਹਦੇ ਅੱਗੇ ਪਾਉਣੀ ਆ ਤੁਸੀਂ, ਕਿਉਂਕਿ ਜਦੋਂ ਟਾਇਰ ਨੇ ਘੁੰਮਣਾ ਨਾ, ਫਿਰ ਉਹ ਬਾਸ਼ਲ ਨਾਲ ਟੱਚ ਕਰਦਾ, ਠੀਕ ਆ। ਉਸ ਤੋਂ ਬਾਅਦ ਆ ਛੋਟੇ ਆ।
ਕਸੂ ਨਹੀਂ, ਦੂਜਾ ਸਮਾਨ ਆ। ਹਾਂਜੀ, ਇਹ ਲੱਗ ਕੇ ਨਟ ਕਸਿਆ ਜਾਣਾ ਉੱਤੇ।
ਟਾਇਰ ਦੇਖ ਲੱਗੇ ਨੂੰ ਆ।
ਹਾਂ ਹਾਂ, ਟਾਇਰ ਸਹੀ ਹੈ ਫਿਰ, ਹੋਰ ਤਾਂ ਲੋਟ ਹੀ ਨਹੀਂ ਉਹਨਾਂ ਦਾ।
ਡਨ।
ਬਸ ਬਸ।
ਡਨ ਹੋ ਗਈ ਗੱਲਬਾਤ।
ਆਹ ਚੀਜ਼ ਹੈ ਨਾ ਜਿਹੜੀ, ਇਹਦੇ ਵਿੱਚ ਲਾ ਕੇ ਫਿਰ ਬਾਸ਼ਲ, ਪਹਿਲਾਂ ਬਾਸ਼ਲ ਲਾ ਕੇ ਕਸਿਆ ਨਾ ਇਹ ਟਾਇਰ।
ਬਾਸ਼ਲ ਵਾਲੇ ਚਾਰ ਛੋਟੀਆਂ ਰਹਿ ਗਈਆਂ ਹੁਣ ਆਪਣੇ, ਫਿਰ ਟਰਾਲੀ ਤੇ ਤਾਂ ਪਰ ਹਨਾ।
ਛੋਟੀ ਲਾਓ, ਛੋਟੀ ਛੋਟੀ ਲੱਗੂਗੀ। ਹਾਂ,
ਹਾਂ,
ਪੂਰੀ ਫਿੱਟ ਵੀ ਆਊਗੀ ਇਹ।
ਹੁਣ ਦੇਖੋ, ਇੱਕ ਬਾਸ਼ਲ ਆਪਾਂ ਅੰਦਰ ਪਾਤੀ, ਇੱਕ ਆਪਾਂ ਬਾਸ਼ਲ ਬਾਹਰ ਪਾਤੀ। ਬਾਸ਼ਲਾਂ ਬਹੁਤ ਜ਼ਰੂਰੀ ਨੇ ਮਿੱਤਰੋ। ਤੇ ਨਟ ਵੀ ਇਹਦਾ ਛੋਟਾ ਹੋਊਗਾ।
ਛੋਟਾ ਨਟ ਲੱਗੋ, ਛੋਟਾ ਨਟ ਲੱਗਣਾ ਇਹ।
ਆਹ ਨਟ ਲੱਗਣਾ ਜੀ। ਚੱਕੋ ਜੀ, ਇਹ ਆਪਾਂ ਨਟ ਇਹਦੇ ਕਸਾਂਗੇ ਬਾਅਦ 'ਚ। ਆਪਣੇ ਚਾਬੀਆਂ ਬੰਨ੍ਹਣ ਵਾਲਾ ਸੈੱਟ ਕਿੱਥੇ ਆ ਰਣਜੀਤ?
ਉਹ ਲਿਫਾਫੇ 'ਚ ਪਿਆ ਆਪਣਾ ਸਾਂਭਿਆ।
ਲਓ ਜੀ, ਹੁਣ ਅਸੀਂ ਚਾਬੀਆਂ ਬੰਨ੍ਹਣ ਵਾਲਾ ਸੈੱਟ ਲੈ ਆਉਣ।
ਪਹਿਲਾਂ
ਵੈਸੇ ਸਾਡਾ ਸਮਾਨ
ਬਾਅਦ ਚੋਂ ਕਰ ਦਾਂਗੇ ਚਾਬੀਆਂ ਦਾ, ਮੈਂ ਕਹਿੰਦਾ ਪਹਿਲਾਂ ਟਾਇਰ ਪਾ ਕੇ ਰੋਕ ਦਈਏ।
ਥੋੜਾ ਥੋੜਾ, ਮੈਂ ਕਿਹਾ ਉਹ ਬਾਹਰ ਜੇ ਨਾ ਨਿਕਲ ਜਾ। ਇੱਕ ਗੱਲ ਦਿਮਾਗ ਦੇ ਵਿੱਚ ਰੱਖੋ, ਜਦੋਂ ਵੀ ਇਹਨੂੰ ਕੱਸਣਾ ਫ੍ਰੀ ਮਾਈਂਡ, ਵੀ ਜੇ ਤੁਹਾਨੂੰ ਕੋਈ ਕੰਮ ਕਾਜ ਆ, ਤੁਹਾਨੂੰ ਕਾਹਲੀ ਆ, ਤੁਸੀਂ ਬਿਲਕੁਲ ਵੀ ਇਹਦੇ ਨਾਲ ਪੰਗਾ ਨਹੀਂ ਲੈਣਾ ਮਿੱਤਰੋ। ਆ ਲਓ, ਠੀਕ ਆ।
ਵਿਹਲੇ ਟਾਈਮ ਦਾ ਕੰਮ ਹੈ।
ਹੁਣ ਆਪਾਂ ਦੂਜੇ ਪਾਸੇ ਛੋਟੀ ਬਾਸ਼ਲ ਤੇ ਇੱਕ ਨਟ ਤੇ ਆਹ ਤੇ ਇੱਕ ਟਾਇਰ ਲੈ ਕੇ ਚੱਲੇ ਆ ਪਰਲੀ ਸਾਈਡ। ਟਾਇਰ ਦਾ ਸਾਈਜ਼ ਆ ਆਹੀ ਹੈ ਨਾ,
ਹਾਂਜੀ ਹਾਂ, ਸੇਮ ਸੇਮ।
ਦਾਨਾ ਸੇਮ ਰੱਖਣਾ। ਦੇਖੋ, ਜਿਵੇਂ ਇੱਧਰ ਨੂੰ ਗੁੱਡੀ ਰੱਖੀ ਆ, ਇਹਦੀ ਵੀ ਗੁੱਡੀ ਇੱਧਰ ਨੂੰ ਹੀ ਰੱਖਣੀ ਆ ਦੋਨਾਂ ਟਾਇਰਾਂ ਦੀ।
ਹੁਣ ਆਪਾਂ ਇਧਰੋਂ ਚੱਕ ਲਈਏ ਐਵੇਂ, ਠੀਕ ਹੈ। ਹੁਣ ਬਾਸ਼ਲ ਪਾਤੀ ਪਹਿਲਾਂ ਵੱਡੀ, ਡਨ।
ਇੱਕ ਮਿੰਟ ਰੋਕਾਂ ਮਾੜਾ ਜਿਹਾ।
ਹਾਂਜੀ। ਵੱਡੀ ਬਾਸ਼ਲ ਮੈਂ ਇਹਦੇ ਅੰਦਰ ਪਾਈ ਆ, ਅੰਦਰਲੀ ਰੋਡ ਤੇ। ਹੁਣ ਜਿਹੜਾ ਆਹ ਪਾਰਟ ਆ, ਪੀਸ ਆ, ਹੁਣ ਇਹਦੇ ਵਿੱਚ ਰਣਜੀਤ ਉਹ ਦੇ ਮੈਨੂੰ ਜਿਹੜਾ ਉਹ ਲੱਗਦਾ ਗੋਲ ਜਿਹਾ। ਹੁਣ ਕੀ ਕਰਨਾ, ਇੱਧਰ ਲੈ ਗਈ ਨੇੜੇ। ਹੁਣ ਆਹ ਦੇਖੋ, ਇਹ ਖਾਲੀ ਹੈ ਨਾ, ਹੋਲ ਬਣਿਆ ਹੋਇਆ, ਉਹ ਪੈਣਾ ਇਹਦੇ ਅੰਦਰ। ਇਹ ਛੋਟਾ ਹੋਊਗਾ ਬਾਈ, ਦੇਖੋ ਧਿਆਨ ਨਾਲ। ਆਹ ਪਾਰਟ ਇਹ 'ਚ ਪੈਣਾ ਜਿੱਥੇ ਇਹਦਾ ਲੌਕ ਜਿਹਾ ਬਣਦਾ। ਦੇਖੋ, ਇਹਦੇ ਵਿੱਚ ਗਲੀ ਜਿਹੀ 'ਚ ਪਾ ਕੇ ਇਹਨੂੰ ਡਨ ਹੋ ਗਈ, ਠੀਕ ਆ। ਹੁਣ ਉਹ ਤੋਂ ਬਾਅਦ ਆਹ ਨਿੱਕੀ ਬਾਸ਼ਲ ਉਰੇ, ਟਾਇਰ ਉਰੇ। ਇਹ ਅਸੀਂ ਆਪਣੇ ਕਸਟਮਰਾਂ ਲਈ ਬਣਾਉਣ ਲੱਗੇ ਹੋਏ ਆ। ਨਟ ਹੈਗਾ ਮੇਰੇ ਕੋਲ, ਨਹੀਂ ਮਣੀ ਚਾਬੀ ਦੇ ਦੇ। ਹਲਕੀ ਜਿਹੀ ਮਾਰ ਦੇਣਾ, ਬਾਅਦ 'ਚ ਇਕੱਠਿਆਂ ਦੀ ਹੱਥ ਮਾਰ ਦੇਣੇ ਨੇ, ਤੁਸੀਂ ਬਾਅਦ 'ਚ ਇਕੱਠੇ ਕੱਸ ਲਿਆ ਕਰੋ ਇਹਨੂੰ ਵੀ, ਤਾਂ ਕਿ ਕੋਈ ਵਾਰ ਬਾਅਦ 'ਚ ਆਪਣਾ ਹੱਥ ਮਾਰ ਲਿਓ ਉਹਦੇ ਚੰਗੀ ਤਰ੍ਹਾਂ। ਤੇ ਜਿਹੜਾ ਬਲੂ ਵਾਲਾ ਹਿੱਸਾ ਦਾ ਨਟ ਦਾ ਅਸੀਂ ਬਾਹਰ ਰੱਖਿਆ। ਚਲੋ, ਹੁਣ ਆ ਗਈ ਪਿਛਲੇ ਟਾਇਰਾਂ ਦੀ ਵਾਰੀ। ਹੁਣ ਇਹਦੇ 'ਚ ਹੈਗੀਆਂ ਨੇ ਮੋਟਰਾਂ, ਆਹ ਮੋਟਰਾਂ ਨੇ, ਇੱਕ ਇੱਧਰ ਇੱਕ ਉੱਧਰ, ਤੇ ਆ ਗਏ ਟਾਇਰ ਇਹਦੇ।
ਪਹਿਲਾਂ ਨਾ ਟਾਇਰਾਂ ਦਾ ਧਿਆਨ ਰੱਖਿਓ।
ਟਾਇਰ ਇੱਕ ਸਾਈਡ ਨੂੰ ਹੋਣੇ ਚਾਹੀਦੇ ਆ।
ਟਾਇਰਾਂ ਦੀ ਜਿਹੜੀ ਗੁੱਡੀ ਆ ਨਾ, ਇਹ ਇੱਧਰਲੇ ਪਾਸੇ ਹੋਣੀ ਚਾਹੀਦੀ ਆ, ਇੱਧਰ ਨੂੰ ਬਹਿਣੀ ਚਾਹੀਦੀ ਆ।
ਬਹਿੰਦੇ ਇੱਧਰ ਨੂੰ ਬਹਿਣੀ ਚਾਹੀਦੀ ਆ। ਚਲੋ, ਆਹ ਦੇਖੋ, ਇਹਨੂੰ ਚੱਕ ਲਿਆ, ਚੱਕ ਮਾਰਨ ਇੱਧਰੋਂ ਵੀ ਤੂੰ ਵੀ। ਤੇ ਆਹ ਪਾਉਣ ਲੱਗੇ ਆਪਾਂ ਇਹਦੇ 'ਚ। ਇਹਦੇ 'ਚ ਬਾਸ਼ਲ ਨਹੀਂ ਪੈਣੀ, ਇਹ ਮੋਟਰ 'ਚ ਫਸ ਜਾਂਦਾ ਹੁੰਦਾ ਜਾ ਕੇ। ਉਹ ਲੋ, ਠੀਕ ਹੈ, ਮੋਟਰ 'ਚ ਦਿਖਾ ਦੇ। ਮੋਟਰ ਦੇ ਵਿੱਚ ਦੇਖ, ਐਡਜਸਟਮੈਂਟ ਹੋ ਗਈ ਇਹਦੀ। ਆਹ ਦੇਖ, ਠੀਕ ਆ, ਦਿਖਦਾ ਪੂਰਾ? ਡਨ। ਹੁਣ ਉਸ ਤੋਂ ਬਾਅਦ ਇਹਦੇ ਵਿੱਚੋਂ ਪਹਿਲਾਂ ਪਲਾਸਟਿਕ ਦਾ ਪੈਣਾ ਪਾਰਟ ਜਿਹਾ ਆਹ ਵਾਲਾ, ਠੀਕ ਆ, ਲਾਏ ਵੀ ਲੈ ਦੇ। ਡਨ। ਉਸ ਜਿਹੜੀ ਇਹ ਰੋਡ ਆ ਥੋੜੀ ਬਾਹਰ ਕੱਢ ਲੈਣੀ ਹੈ। ਉਹ ਤੋਂ ਬਾਅਦ ਵੱਡਾ ਨਟ, ਇੱਕ ਬਾਸ਼ਲ ਐਂਡ ਚਾਬੀ। ਤੂੰ ਮੇਰੀ ਭਾਬੀ, ਤੂੰ ਮੇਰੀ ਭਾਬੀ ਹੈ। ਆ ਲਓ, ਇੱਕ ਬਾਸ਼ਲ ਪੈ ਗਈ, ਇੱਕ ਨਟ ਆ ਗਿਆ, ਬਲੂ ਵਾਲਾ ਪਾਸੇ ਰੱਖਣਾ ਤੇ ਇਹਨੂੰ ਕੱਸ ਦੇਣਾ ਇਹਨੂੰ। ਧੰਨਵਾਦ। ਉਸ ਤੋਂ ਬਾਅਦ ਇੱਕ ਹੋਰ ਬਾਸ਼ਲ ਚੱਕੋ, ਇੱਕ ਹੋਰ ਨਟ ਚੱਕੋ, ਆ ਜਾਓ ਪਰਲੀ ਸਾਈਡ ਚੱਲੀਏ। ਲਓ ਜੀ, ਹੁਣ ਆਪਾਂ ਇੱਧਰ ਦੇਖੋ ਕਿੰਨਾ ਕੁ ਟਾਈਮ ਲੱਗ ਰਿਹਾ ਆਪਾਂ ਨੂੰ। ਵੱਡਾ ਇੱਕ
ਥੋੜਾ ਠੋਕ ਕੇ ਲੱਗੂਗਾ। ਇੱਧਰ ਆ ਤੁਰ ਜਾਂਦੀ ਨਾ ਫਿਰ, ਇਹਦਾ ਸਰੀਆ ਸਿੱਧਾ। ਇਹ ਹੁਣ ਆਊਗਾ। ਆ ਗਿਆ।
ਹੋਰ ਮਾਰ ਸਕਦੇ।
ਮਾਰਦੀ ਚੱਲ ਮਾਨ, ਉਧਰੋਂ ਮਾਰ ਮਣੀ ਇਹਨੂੰ ਨਟ ਢਿੱਲਾ ਕਰਕੇ ਇੱਧਰ। ਆ ਰਿਹਾ, ਆ ਰਿਹਾ।
ਆ ਰਿਹਾ?
ਹਾਂ, ਹੁਣ ਉਧਰੋਂ ਸੱਟ ਮਾਰਨੀ ਹੈ ਥੋੜੀ ਜਿਹੀ, ਤਾਂ ਕਿ ਇਹ ਰੌਡ ਆ, ਇਹ ਆ, ਜਦ ਦੱਬ ਕੇ ਰੱਖ ਮਾਨ ਥੋੜਾ ਜਿਹਾ।
ਆ ਗਿਆ? ਇੱਕ ਵਾਰ ਨਟ ਦੀ ਚੂੜੀ ਚੜਾ ਦੋ, ਬਾਅਦ ਚ ਆਪੇ ਖਿੱਚ ਲੈਣਾ ਇਹਨੇ।
ਇੱਕ ਬੰਦਾ ਤੈਨੂੰ ਕਿਹਾ ਨਾ ਨਾਲ ਹੋਣਾ ਚਾਹੀਦਾ। ਲੋ ਜੀ, ਲੈ ਮੈਨੂੰ ਚਾਬੀ ਦੇ ਮਾੜੀ ਜਿਹੀ। ਤੂੰ ਉਧਰ ਉਹ ਲਾ ਕੇ ਰੱਖ, ਤੇ ਤੁਹਾਡੇ ਘਰੇ ਪਲਾਸ ਹੋਊਗਾ, ਪਲਾਸ ਨਾਲ ਉਧਰੋਂ ਦੱਬ ਕੇ ਰੱਖੋ ਇਹਨੂੰ, ਨਟ ਨੂੰ ਫੇਰ ਕੱਸਣਾ ਹੈ। ਲਓ ਜੀ, ਕੋਈ ਵੱਡਾ ਸਿਸਟਮ, ਕੋਈ ਵੱਡਾ ਕੰਮ ਔਖਾ ਨਹੀਂ ਹੈਗਾ। ਇਹਨੂੰ ਮਤਲਬ ਆ ਦੇਖ, ਇੱਧਰ ਦਿਖਾਈ ਮਾੜਾ ਜਿਹਾ, ਇਹਦੇ ਥੱਲੇ ਰੌਡ ਆ, ਉਰੇ ਝੁੱਕ ਕੇ ਦਿਖਾ, ਰੌਡ ਆ ਨਾ, ਇਹਨੂੰ ਪਲਾਸ ਨਾਲ ਐਂ ਫੜ ਲਓ, ਆਹ ਰੌਡ ਨੂੰ ਪਲਾਸ ਨਾਲ ਫੜ ਲਓ, ਫੇਰ ਨਟ ਕੱਸਿਆ ਜਾਣਾ ਪੁੱਤ। ਆਹ ਦੇਖ, ਹੁਣ ਇੱਧਰੋਂ ਪਲਾਸ ਨਾਲ ਫੜ ਲਈ, ਇੱਧਰੋਂ ਪਕੜ ਕਰੀ, ਇਹਨੂੰ ਐਂ ਘੁਮਾਉਣਾ। ਹੁਣ ਉਹ ਮਾਨ ਨੂੰ ਇੱਕ ਚਾਬੀ ਨਹੀਂ ਲੱਭ ਰਹੀ ਪਲਾਸਟਿਕ ਵਾਲੀ, ਉਹ ਚਾਬੀ ਲੱਭ ਲੈ ਮਾਨ, ਗੱਡੀ ਵਾਲੇ ਚ ਹੋ ਸਕਦੀ ਆ।
ਇਹਦੇ ਚ ਹੋਊਗੀ।
ਹੈਗੀ ਆ? ਆ ਵੀ ਆ। ਲੱਗਦੀ ਆ?
ਲੱਗ ਗਈ।
ਲੋ ਹੁਣ ਉਧਰੋਂ ਉਹਨੇ ਵੀ ਪਕੜ ਕਰ ਲਈ, ਇੱਧਰੋਂ ਮੈਂ ਵੀ ਪਕੜ ਕਰਨ ਲੱਗਾ। ਚੱਲ ਮਾਨ, ਤੂੰ ਵੀ ਕੱਸ ਲੈ। ਦੇਖੋ, ਇੱਧਰੋਂ ਆਪ ਹੀ ਕੱਸਿਆ ਜਾ ਰਿਹਾ, ਦੇਖੋ ਉਧਰੋਂ ਉਹ ਕੱਸੀ ਜਾਂਦਾ, ਇੱਧਰੋਂ ਆਪ ਹੀ ਕੱਸਿਆ ਗਿਆ। ਬਸ ਮਾਨ ਬਹੁਤ ਆ, ਫੁੱਲ ਕੱਸਿਆ ਗਿਆ। ਤਾਂ ਹੀ ਤਾਂ ਤੁਹਾਡੇ ਟਰੈਕਟਰਾਂ ਦੇ ਨਟ ਖੁੱਲ ਜਾਂਦੇ ਆ, ਤੁਸੀਂ ਕੱਸਦੇ ਨਹੀਂ ਹੈਗੇ ਧਿਆਨ ਨਾਲ ਪੂਰਾ। ਇਹਦਾ ਮੁੜ ਕੇ ਇੱਕ ਵਾਰ ਜੈਕ ਲੱਗਿਆ ਹੋਵੇ, ਹਿੱਲੇ ਨਾ, ਹੈ ਮਾਨ? ਚਾਰੇ ਟਾਇਰ ਕੰਪਲੀਟ, ਟਾਇਰਾਂ ਤੇ ਵੀ ਮਾਰ ਦਈਏ ਜ਼ੋਰ ਮਾਨ ਮਾੜਾ ਜਿਹਾ, ਛੋਟਿਆਂ ਤੇ ਨਹੀਂ ਜਾਂਦੇ। ਕੱਸ ਦੇ ਮਾੜੇ ਵੀ।
ਇੱਧਰ ਦਾ ਕੱਸਤਾ।
ਇੱਧਰ ਕੱਸਤਾ। ਹੁਣ ਚਾਰੇ ਟਾਇਰ ਦੇਖੋ, ਲਾਈਟਾਂ ਚੱਲਦੀਆਂ ਹੋ ਗਈਆਂ।
ਹੁਣ ਚਾਰੇ ਟਾਇਰਾਂ ਤੇ ਪਹਿਲਾਂ ਲੌਕ ਲਾ ਦਿਓ।
ਕਮ ਔਨ।
ਟਾਇਰ ਵਾਲਾ ਕੰਮ ਨਿਬੜ ਜੂ ਸਾਰਾ।
ਫਾਸਟ ਫਾਸਟ ਦਿਖਾਈਏ ਮਾੜਾ ਜਿਹਾ ਬੰਦਿਆਂ ਨੂੰ। ਨਾ ਦੇਖੋ, ਇਹਦੇ ਤੇ ਲੌਕ ਲਾਇਆ, ਚੁੱਕੋ। ਆਹ ਇਹਦੇ ਠੁੱਠ ਨੂੰ ਹੀ ਇਹ 'ਚ ਫਸਾ ਲੈਣੇ ਆ। ਚੁੱਕੋ। ਡਨ।
ਹੁਣ ਆ ਗਿਆ ਸਟੀਅਰਿੰਗ ਦਾ ਕੰਮ।
ਇਹ ਮੈਂ Gurpreet Benipal ਵਾਲੇ ਪੇਜ ਤੇ ਪਾਉਂਗਾ ਵੀਡੀਓ, ਚਾਰੇ ਹੋ ਗਏ।
ਹੁਣ ਆਊਗਾ ਸਟੀਅਰਿੰਗ ਵਾਲਾ ਕੰਮ।
ਆਹ ਧਿਆਨ ਨਾਲ ਦੇਖੋ, ਆਹ ਗਲੀ ਆ ਇਹਦੇ 'ਚ ਗਲੀ ਆ, ਇਹਨੂੰ ਇੱਥੇ ਰੱਖ ਲੈਣਾ।
ਆਹ ਥੱਲੇ ਹੋਇਆ। ਪਹਿਲਾਂ ਥੱਲੇ ਰੌਡ ਦਿਖਾਓ।
ਡਨ। ਹੁਣ ਦੇਖੋ, ਦਿਖ ਨਹੀਂ ਰਹੀ, ਥੱਲੇ ਝੁਕ ਮਾੜਾ ਜਿਹਾ, ਰੌਡ ਦਿਖਾ ਮਾੜੀ ਜਿਹੀ।
ਆਹ ਰੌਡ ਆ।
ਆਹ ਨਟ ਦੇ।
ਹਲੋ।
ਹਲੋ, ਦਿਖ ਰਿਹਾ ਨਾ ਰੌਡ ਦੱਬ ਲਈ?
ਆਹ ਆ ਜੀ, ਉੱਪਰ ਚੱਕਿਆ ਜਾਣਾ ਰੌਡ ਚੱਕ ਇਹ।
ਉਹ ਦਿਖਣ ਲੱਗੀ ਗਲੀ ਜੀ।
ਇੱਧਰ ਦਿਖਾ ਮਾੜਾ ਜਿਹਾ, ਜ਼ੂਮ ਕਰਕੇ।
ਔਰ ਹੁਣ ਗਲੀ ਦਿਖਣ ਲੱਗੀ ਉਹ।
ਆਰ ਪਾਰ ਦੀ ਦਿਖਾ ਦੇ।
ਲੋ, ਆ ਗਿਆ ਨਟ ਇੱਧਰ। ਹੁਣ ਇਹਦੇ 'ਚ ਆਹ ਨਟ ਪਾ ਲੈਣਾ, ਉਧਰੋਂ ਮਾਰਨ ਇੱਕ ਉਹ ਘੁਮਾ ਦੇ ਲੈ ਮਾਨ ਇਹਨਾਂ ਪੇਚਕਸ ਨਾਲ।
ਲਿਆ ਮਾਨ, ਪੇਚਕਸ ਛੋਟਾ ਚੱਕਣਾ ਪੈਣਾ ਆਪਾਂ ਨੂੰ। ਉਹ ਸਾਰੇ ਨਟ ਜਲਦੀ ਗਿਆ, ਤੁਹਾਨੂੰ ਦਿਖਾਤਾ ਵੀ ਕਿਵੇਂ ਕੱਢਣਾ ਇਹਨੂੰ। ਇਹਦੇ 'ਚ ਫਸ ਗਿਆ, ਇਹੋ ਜਿਹਾ ਚਾਹੀਦਾ ਆਪਾਂ ਨੂੰ ਪੇਚਕਸ ਗੋਲ ਵਾਲਾ। ਇਹਨੂੰ ਐ ਫੜਨਾ, ਬਸ ਇਹਨੂੰ ਘੁਮਾ ਦਿਓ। ਲਓ ਜੀ, ਉਹ ਮੈਂ ਕਹਿੰਦਾ ਸਟੀਅਰਿੰਗ ਹਿੱਲ ਕੇ ਦਿਖਾ ਦਿਓ। ਸਾਡੇ ਉਸਤਾਦ ਆਂਟੀ ਨੇ, ਆਂਟੀ ਨੇ ਸਿਖਾਇਆ ਆਪਾਂ ਨੂੰ ਸਾਰਾ ਕੁਝ ਵੀ ਕਿਵੇਂ ਟਰੈਕਟਰ ਕੱਸਣੇ ਆ, ਕਿਵੇਂ ਉਹ ਕਰਨਾ। ਸਿੱਖਦੇ ਆ ਰਹੇ ਆ ਬਸ ਅਸੀਂ ਇਹਨਾਂ ਤੋਂ। ਹੁਣ ਆ ਗਈ ਸੀਟ ਦੀ ਵਾਰੀ। ਨਾਲ ਦਾ ਬੰਦਾ ਮੇਰਾ ਭੱਜ ਗਿਆ ਥੋੜ੍ਹਾ ਤੇ ਬਾਹਰ ਕਸਟਮਰ ਆ ਗਏ ਸੀਗੇ। ਉਹ ਤੋਂ ਬਾਅਦ ਇਹਦਾ ਲੌਕ ਆ, ਦੇਖ ਆਹ ਲੌਕ ਆ, ਇਹਦੇ 'ਚ ਪੈਣਾ ਇਹ। ਹੈਗਾ ਲੌਕ ਓਕੇ। ਹੁਣ ਧਿਆਨ ਨਾਲ ਦੇਖੋ, ਇੱਥੇ ਨਟ ਹੋਣੇ ਆ ਆਪਣੇ ਕੋਲ ਦੋ ਆ ਪਏ ਨੇ, 1 ਐਂਡ 2 ਹੈ। ਜ਼ੋਰ ਵੀ ਹੈ। ਆ ਜਾਓ ਫਿਰ। ਹੁਣ ਇਹ ਨਟ ਨੂੰ ਆਪਾਂ ਛੋਟੇ ਪੇਚਕਸ ਨਾਲ, ਆਹ ਪੇਚਕਸ ਨਾਲ ਐਂ ਫੜਨਾ, ਐਂ ਲਾਉਣਾ। ਬਾਹਲਾ ਧੱਕਾ ਨਹੀਂ ਕਰਨਾ, ਠੀਕ ਆ? ਜਿੰਨਾ ਕੁ ਸਹਿੰਦੀ ਆ ਸੀਟ, ਓਨਾ ਕੁ ਹੀ ਨਟ ਲਾਉਣਾ ਮਿੱਤਰੋ। ਉਹ ਤੋਂ ਬਾਅਦ ਆਹ ਕੱਸ ਲਓ। ਚਲੋ, ਧੱਕਾ ਨਹੀਂ ਕਰਨਾ, ਡਨ। ਉਹ ਤੋਂ ਬਾਅਦ ਗੱਲ ਆ ਗਈ ਇਹਦੀ, ਇਹਦਾ ਲੌਕ ਹੀ ਹੁੰਦਾ।
ਲੌਕ ਵੀ ਬਸ ਸਿੱਧਾ ਹੀ ਇੱਧਰ ਨਟ ਲੱਗੂ ਉਹ।
ਇਹਦਾ ਨਟ ਵੀ ਹੁੰਦਾ ਵਾ ਨਾ ਇੱਕ ਤਾਂ।
ਲੰਬਾ ਨਟ ਹੋਊਗਾ।
ਹੈਗਾ ਲੰਬਾ ਨਟ, ਤਾਂ ਲੰਬਾ ਨਟ ਆ ਗਿਆ।
ਇੱਥੇ ਲੱਗੂ, ਛੋਟਾ ਪੇਚਕਸ ਲੱਗੂ। ਇਹਦੇ ਆਰ ਪਾਰ ਕਰ ਦੇਣਾ, ਅੱਗੇ ਸੁਰਾਖ ਨਹੀਂ ਹੁੰਦਾ ਉਹਦੇ ਵਿੱਚ, ਸਲੈਂਸਰ ਦੇ ਵਿੱਚ। ਉੱਥੋਂ ਦੀ ਆਰ ਪਾਰ ਕਰਨਾ, ਇਹ ਦੱਬ ਕੇ ਰੱਖੋ ਇੱਥੇ, ਇੱਥੇ ਜ਼ੋਰ ਲਾਓ ਜੀ। ਵਿੱਚ ਵੀ ਸੁਰਾਖ ਕੱਢਣਾ ਆਪਾਂ ਨੂੰ। ਦੱਬ ਕੇ ਰੱਖੋ ਜੀ।
ਇੱਧਰ ਹੱਥ ਲਾ ਲਿਆ ਕਰੋ ਜਦੋਂ ਕੱਸਣਾ ਨਾ ਇਹ।
ਇਹਨੂੰ ਕੱਸਣ ਵੇਲੇ ਨਾ ਫੁੱਲ ਜ਼ੋਰ ਨਾਲ ਕੱਸਣਾ, ਇਧਰੋਂ ਹੱਥ ਲਾ ਕੇ ਰੱਖਣਾ।
ਇੱਧਰਲੇ ਪਾਸੇ
ਹੁਣ ਆਪਾਂ ਆਰ ਪਾਰ ਕਰਤਾ, ਦੇਖੋ। ਚੱਕੋ, ਦਿਖਾਵੇ ਹਿੱਲ ਗਏ। Done, tractor done. ਦੇਖੋ ਧਿਆਨ ਨਾਲ, ਹੁਣ ਤੁਹਾਨੂੰ ਚਲਾ ਕੇ ਵੀ ਦਿਖਾ ਦਿੰਦੇ। ਤੇ ਆ ਗਿਆ ਅੱਗੇ ਨਾ, ਚੱਕ ਮਾਰ ਪਿੱਛੋਂ ਮਾੜਾ। ਆ ਪਿੱਛੇ ਨੂੰ ਦੱਬਦਾ। ਡਨ, ਠੀਕ ਆ।
ਝੂਲਾ ਬਣਾ ਦੋ ਹੁਣ ਇਹਦਾ।
ਡਨ। ਮਿਊਜ਼ਿਕ ਆਪਾਂ ਲਾ ਨਹੀਂ ਸਕਦੇ ਵਿੱਚ। ਤੇ ਟਰੈਕਟਰ ਬਾਰੇ ਸਮਝ ਗਏ, ਟਾਇਰ ਦੇ ਵਿੱਚ ਬਾਸ਼ਲ ਪਾਈ, ਟਾਇਰ ਲਾਇਆ, ਛੋਟੀ ਬਾਸ਼ਲ ਪਾਈ, ਫਿਰ ਨਟ ਲਾਇਆ, ਫਿਰ ਆਹ ਕਰਤਾ। ਉਹ ਤੋਂ ਬਾਅਦ ਕੋਈ ਬਾਸ਼ਲ ਨਹੀਂ ਫਿੱਟ ਕੀਤਾ, ਠੀਕ ਆ। ਆ ਪੀਸ ਲਾਇਆ ਤੇ ਉੱਤੇ ਆਪਣੇ ਕੀ ਕਹਿੰਦੇ ਨੇ ਬਾਸ਼ਲ ਲਾਈ, ਕਸਿਆ, ਆਹ ਲਾਤਾ। ਸਟੀਅਰਿੰਗ ਨੂੰ ਸਮਝ ਗਏ, ਸੀਟ ਨੂੰ ਸਮਝ ਗਏ, ਇਹ ਆਪਣਾ ਟਰੈਕਟਰ ਡਨ। ਹੁਣ ਇਹੀ ਵੀਡੀਓ 'ਚ ਠੀਕ ਆ, ਆਹ ਚਾਰਜਿੰਗ ਪੁਆਇੰਟ।
ਆਹ ਚਾਰਜਰ ਪੁਆਇੰਟ।
ਇਹੀ ਵੀਡੀਓ ਦੇ ਵਿੱਚ ਟਰਾਲੀ ਦਿਖਾਉਣੇ ਆ ਤੁਹਾਨੂੰ। ਹੁਣ 2 ਮਿੰਟ ਬੰਦ ਕਰਦੇ ਆਪਾਂ, ਸਾਰਾ ਸਮਾਨ ਇਕੱਠਾ। ਚਲਪਾਤੀ ਮਾਰਨੀ, ਸੱਟ ਮਾਰ ਕੇ ਹੁਣ ਲੱਗੇ ਜੂਆ।
ਚੱਕੋ, ਆ ਲਓ।
ਡਨ ਹੋ ਗਈ। ਇੱਕ ਬਾਸ਼ਲ ਐਂ ਕਰੋ, ਉਹਨੂੰ ਕੱਢ ਲੈ ਗੱਡੀ ਵਾਲੇ ਚੋਂ। ਬਾਸ਼ਲ ਲੈ ਕੇ ਆਉਣੇ ਆ। ਲਓ ਜੀ, ਆ ਬਾਸ਼ਲ ਪੈ ਗਈ ਇੱਕ। ਉਹ ਤੋਂ ਬਾਅਦ ਬਾਹਰ ਆਹ ਲਾਉਣ ਲੱਗੇ ਆ ਇਹਦੇ। ਇੱਧਰ ਨੂੰ ਲਿਆ।
ਵੀਲ ਪਾਉਣ ਲੱਗਿਆ, ਵੀਲ।
ਫੇਰ ਪਹਿਲਾਂ ਵੀਲ ਪੈਣਗੇ, ਫੇਰ ਬਾਸ਼ਲ ਪੈਣੀ, ਠੀਕ ਆ। ਲਓ ਜੀ, ਉਹ ਤੋਂ ਬਾਅਦ ਬਾਸ਼ਲ ਸਿੰਘ, ਬਾਸ਼ਲ, ਫੇਰ ਨਟ। ਕੋਈ ਵੱਡਾ ਇਸ਼ੂ ਨਹੀਂ ਹੈਗਾ ਇਹਨੂੰ ਵੀ ਕੱਸਣਾ। ਤਾਂ ਹੀ ਮੈਂ ਕਿਹਾ ਯਾਰ ਤੁਹਾਨੂੰ ਸਹੀ ਤਰੀਕੇ ਨਾਲ ਨਾ ਚੀਜ਼ ਸਿਖਾਈ ਜਾਵੇ। ਲਿਆ ਵੀ ਚਾਬੀ ਦੇ ਦੇ। ਛੋਟੀ ਚਾਬੀ ਮੈਂ ਤੇਰੇ ਕੋਲ?
ਹਾਂਜੀ।
ਨਹੀਂ, ਵਧੀਆ ਲਾ ਦੇ। ਕਈ ਵਾਰੀ ਨਟ ਜਿੱਦ ਜੀ ਕਰਦਾ ਹੁੰਦਾ, ਛੱਡ ਨਹੀਂ ਮਾਰ ਲੈਂਦਾ ਅੱਗੇ ਪਿੱਛੇ ਦੇ। ਇਹ ਜਿੱਦ ਕਰਦਾ ਸੀਗਾ ਤੇ ਆਪਾਂ ਸੈੱਟ ਕਰਤਾ ਨਾਲ ਦੀ ਨਾਲ। ਹੁਣ ਇਹਨੂੰ ਕੱਸ ਦੇਣਾ ਆਪਾਂ। ਦੇਖਿਓ ਹੁਣ ਟਰਾਲੀ ਤਿਆਰ ਹੁੰਦੀ ਨਾਲ ਦੀ ਨਾਲ।
ਗੋਟੀਆਂ ਲਿਆ ਕੇ ਰੱਖੀ ਆਪਾਂ ਇੱਧਰੋਂ, ਹਨਾ?
ਹੁਣ ਇੱਧਰ ਹੀ ਲਿਆਓ ਸਮਾਨ, ਹਨਾ?
ਇੱਧਰ ਹੀ ਤਾਂ ਕੱਸ ਕੇ ਜਾਣਾ ਸਾਰਾ ਕੁਛ।
ਲਓ ਜੀ।
ਇਹ ਰਗੜਾ ਹੀ ਕਰ ਦਿਆ ਕਰੋ ਇੱਕ ਵਾਰ ਘੁਮਾ ਕੇ, ਫਿਰ ਉਦੋਂ ਬਾਅਦ ਸਪੀਡ ਵਧੀਆ ਬਣ ਜਾਣੀ ਇਹਦੀ। ਫਿਰ ਇਹਨੂੰ ਗਲੀਸ ਗਲੂਸ ਕਰਕੇ ਫਿਰ ਆਹ ਜਗ੍ਹਾ ਤੇ ਕਰੀਏ।
ਲੋ ਜੀ, ਇਹਨੂੰ ਬਾਹਲਾ ਨਹੀਂ ਕੱਸਣਾ ਹੈਗਾ, ਠੀਕ ਜਿਹੀ ਕੱਸਿਆ ਮੈਂ, ਜਾਂ ਜਾਂ ਰੱਖਿਆ। ਉਹ ਤੋਂ ਬਾਅਦ ਆਹ ਲਾਉਣਾ।
ਗਰੀਸ ਨਹੀਂ ਕਰਨਾ ਪਹਿਲਾਂ?
ਲੋ ਜੀ, ਹੁਣ ਕਰ ਲਓ ਟਰਾਲੀ ਨੂੰ ਸਿੱਧਾ। ਉਹ ਕੰਮ ਸਿੱਧੇ ਕਰਨੇ ਜਿਹੜੇ ਮਾਂ ਨੇ ਆਂਦਾ ਜਲਦੀ ਪੁੱਠੇ ਕਰੇ।
ਇਹ ਇੱਧਰ ਆਓ।
ਮੈਂ
ਪਹਿਲਾਂ ਆਹ ਲੱਗੂ ਮੈਨੂੰ।
ਲੋ ਜੀ,
ਇਹ ਇੱਥੇ ਦੇ ਲੋਕ ਲੱਗਣੇ ਨੇ।
ਮਜ਼ਬੂਤੀ ਪੂਰੀ ਬਣਾਈ ਹੋਈ ਹੈ ਨਾ ਮਨ। What is. ਲੋ ਜੀ, ਟਰਾਲੀ ਰੈਡੀ ਆ ਆਪਣੀ। ਲੋ ਜੀ, ਆ ਵੀ ਲੋਕ ਲੱਗ ਗਿਆ। ਚੱਕੋ ਜੀ, ਬਾਹਰ ਸੱਟ ਮਾਰ ਜੀ।
ਲਾਗੇ ਲਾਓ।
Trolley ready, tractor ready, done.
ਹੁਣ ਇਹ 'ਚ ਦਾਣੇ ਪਾ ਲਓ।